ਕੀ ਹਾਲ ਆ ਦੋਸਤੋ? ਠੀਕ ਠਾਕ ਹੋ? ਪਨੀਰੀ ਹੋ ਗਈ ਤਿਆਰ, ਦਿਨ ਤਿੰਨ ਚਾਰਾਂ ਨੂੰ ਲਾਉਣ ਵਾਲੀ ਹੋ ਜਾਣੀ ਆ। ਪਨੀਰੀ ਸੋਹਣੀ ਬਣ ਗਈ, ਵਧੀਆ। ਵਾਹਣ ਆਪਣਾ ਕਰਿਆ ਪਿਆ ਤਿਆਰ। ਪਨੀਰੀ ਵੀ ਮਾਰਦੀ ਆ ਆਵਾਜ਼ਾਂ ਵੀ ਆ ਜਾਓ ਬਾਈ, ਲਾ ਲਓ ਝੋਨਾ। ਤੇ ਤਿੰਨਾਂ ਚੌਹਾਂ ਦਿਨਾਂ ਨੂੰ ਝੋਨਾ ਵੀ ਸ਼ੁਰੂ ਕਰ ਦੇਣਾ। ਵਾਹਣ ਆਪਣਾ ਸਾਰਾ ਤਿਆਰ ਹੈ, ਹੁਣ ਪੱਲਾ ਪਾਣੀ ਛੱਡਣਾ। ਵੱਟਾਂ ਵੁੱਟਾਂ ਕੱਟਤੀਆਂ ਸਾਰੀਆਂ।